ਡਾਇਰੈਕਟਰ ਦੇ ਵੱਲੋਂ ਬਾਥਰੂਮਾਂ ਦੇ ਵਿੱਚ ਹਿਡਨ ਕੈਮਰੇ ਲਵਾ ਦਿੱਤੇ ਗਏ ਜੀ। ਔਰ ਜਦੋਂ ਅ, ਜਿਹੜੀ ਇੱਕ ਟੀਚਰ ਸੀ, ਮਹਿਲਾ ਟੀਚਰ, ਉਹ ਬਾਥਰੂਮ ਦੇ ਵਿੱਚ ਜਾਂਦੀ ਹੈ ਔਰ ਅ, ਜਾ ਕੇ ਦੇਖਦੀ ਹੈ ਕਿ ਬਾਥਰੂਮ ਦੇ ਵਿੱਚ ਇੱਕ ਬਲਬ ਦੀ, ਛੋਟੇ ਬਲਬ ਦੀ ਲਾਈਟ ਜਗ ਰਹੀ ਹੁੰਦੀ ਹੈ, ਤਾਂ ਜਦੋਂ ਉਸਨੇ ਸਿਕਿਉਰਿਟੀ ਗਾਰਡ ਨੂੰ ਬੁਲਾਇਆ ਤਾਂ ਸਿਕਿਉਰਿਟੀ ਗਾਰਡ ਨੇ ਆਣ ਕੇ ਦੇਖਿਆ ਕਿ ਇਹ ਤਾਂ ਹਿਡਨ ਕੈਮਰਾ ਹੈ ਔਰ ਉਦੋਂ ਹੀ ਸਿਕਿਉਰਿਟੀ ਗਾਰਡ ਨੇ ਦੱਸਿਆ ਕਿ ਡਾਇਰੈਕਟਰ ਦੇ ਵੱਲੋਂ, ਅ, ਸਕੂਲ ਦੇ ਡਾਇਰੈਕਟਰ ਦੇ ਵੱਲੋਂ ਵੀਹ ਦਿਨ ਪਹਿਲਾਂ ਹੀ ਇਹ ਹਿਡਨ ਕੈਮਰੇ ਲਗਵਾਏ ਗਏ ਸੀ ਔਰ ਵੀਹ ਦਿਨਾਂ ਤੋਂ ਲਾਈਵ ਫੁਟੇਜ ਦੇਖ ਰਿਹਾ ਸੀ ਡਾਇਰੈਕਟਰ। ਜੀ ਹਾਂ, ਇਹ ਗੰਦੀ ਕਰਤੂਤ ਜਿਹੜੀ ਹੈ ਸਕੂਲ ਦੇ ਡਾਇਰੈਕਟਰ ਦੇ ਵੱਲੋਂ ਕੀਤੀ ਗਈ ਹੈ। ਨੋਇਡਾ ਦੇ ਵਿੱਚ ਇਹ ਪਲੇ ਸਕੂਲ ਹੈ ਜਿੱਥੇ ਇਹ ਪੂਰੀ ਘਟਨਾ ਵਾਪਰੀ ਹੈ। ਮਹਿਲਾ ਟੀਚਰ ਨੇ ਅਚਾਨਕ ਜਦੋਂ ਬਾਥਰੂਮ ਦੇ ਵਿੱਚ ਜਾ ਕੇ ਦੇਖਿਆ ਕਿ ਅ, ਇੱਕ ਛੋਟੇ ਜਿਹੇ ਬਲਬ ਟਾਈਪ ਦੀ ਲਾਈਟ ਜਿਹੜੀ ਹੈ ਉਹ ਜਗ ਰਹੀ ਹੈ, ਤਾਂ ਮਹਿਲਾ ਨੇ ਅ, ਉਸੇ ਸਮੇਂ ਸਿਕਿਉਰਿਟੀ ਨੂੰ ਬੁਲਾਇਆ, ਜਿਹੜੀ ਸਕੂਲ ਦੇ ਵਿੱਚ ਸਿਕਿਉਰਿਟੀ ਗਾਰਡ ਸੀਗਾ ਉਹਨੂੰ ਬੁਲਾਇਆ ਔਰ ਦੇਖਿਆ ਤਾਂ ਸਿਕਿਉਰਿਟੀ ਗਾਰਡ ਨੇ ਉਦੋਂ ਦੇਖ ਕੇ ਦੱਸਿਆ ਕਿ ਡਾਇਰੈਕਟਰ ਨੇ ਇਹ ਵੀਹ ਦਿਨ ਪਹਿਲਾਂ ਕੀ ਹਿਡਨ ਕੈਮਰੇ ਜਿਹੜੇ ਨੇ ਉਹ ਬਾਥਰੂਮ ਦੇ ਵਿੱਚ ਲਗਵਾਏ ਸੀ ਤਾਂ ਜੋ ਫੁਟੇਜ ਜਿਹੜੀ ਹੈ ਉਹ ਦੇਖ ਸਕੇ। ਤਾਂ ਇੰਨੀ ਗੰਦੀ ਸੋਚ ਦੇ ਮਾਲਕ ਅ, ਇਹ ਵਿੱਦਿਆ ਦੇ ਮੰਦਰ ਦੇ ਵਿੱਚ ਬੈਠੇ ਹੋਏ ਨੇ, ਤਾਂ ਅਜਿਹਿਆਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਅ, ਜਿਹੜੇ ਅ, ਇਸ ਤਰੀਕੇ ਦੇ ਨਾਲ ਮਹਿਲਾ ਟੀਚਰ ਦੀ ਫੁਟੇਜ ਵਗੈਰਾ ਦੇਖਣ, ਕਿਉਂਕਿ ਵੀਹ ਦਿਨਾਂ ਤੋਂ ਦੱਸਿਆ ਜਾ ਰਿਹਾ ਕਿ ਉਹ ਲਗਾਤਾਰ ਅ, ਇਹ ਫੁਟੇਜ ਜਿਹੜੀ ਹੈ ਲਾਈਵ ਫੁਟੇਜ, ਕਿਉਂਕਿ ਵੀਹ ਦਿਨਾਂ ਤੋਂ ਕਈ ਵਾਰ ਉੱਥੇ ਜਿਹੜੀਆਂ ਟੀਚਰ ਨੇ ਜਿਹੜੇ ਵੀ ਹੈ ਉਹ ਵਾਸ਼ਰੂਮ ਤਾਂ ਹਰੇਕ ਨੇ ਯੂਜ਼ ਕੀਤਾ ਹੋਣਾ, ਵਾਸ਼ਰੂਮ ਤਾਂ ਸਾਰੇ ਗਏ ਹੋਣੇ ਆ ਔਰ ਜਿੰਨੇ ਵੀ ਬਾਥਰੂਮ ਦੇ ਵਿੱਚ ਗਏ ਉਹਨਾਂ ਦੀ ਲਾਈਵ ਵੀਡੀਓ ਰਿਕਾਰਡ ਹੋਈ ਔਰ ਲਾਈਵ ਵੀਡੀਓ ਉਸ ਸਕੂਲ ਦੇ ਡਾਇਰੈਕਟਰ ਨੇ ਦੇਖੀ। ਤਾਂ ਅ, ਪੂਰੀ ਦੀ ਪੂਰੀ ਸੀਸੀਟੀਵੀ ਜਿਹੜੀ ਹੈ ਇਸ ਤੇ ਬਣਾਈ ਗਈ ਔਰ ਅ, ਹੁਣ ਮਾਮਲਾ ਜਿਹੜਾ ਆ ਪੁਲਿਸ ਦੇ ਕੋਲ ਪਹੁੰਚਿਆ ਹੋਇਆ ਹੈ। ਇਸ ਦੀ ਜਾਂਚ ਵੀ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ, ਕਿਉਂਕਿ ਇਸ ਤਰੀਕੇ ਦੇ ਨਾਲ ਕਿਸ ਦੀ ਵੀਡੀਓ ਸ਼ੂਟ ਕਰਨਾ, ਉਹ ਵੀ ਪ੍ਰਾਈਵੇਸੀ ਵਾਲੀ ਜਗ੍ਹਾ ਤੇ, ਕਿਉਂਕਿ ਬਾਥਰੂਮ ਦੇ ਵਿੱਚ ਹਰੇਕ ਕਿਸੇ ਦੀ ਪ੍ਰਾਈਵੇਸੀ ਹੁੰਦੀ ਹੈ, ਪਰ ਉੱਥੇ ਇੱਕ ਹਿਡਨ ਕੈਮਰਾ ਲਗਵਾਇਆ ਹੋਇਆ ਸੀ। ਅਚਾਨਕ ਜਦੋਂ ਅ, ਇੱਕ ਸਕੂਲ ਟੀਚਰ ਦੀ, ਮਹਿਲਾ ਟੀਚਰ ਦੀ ਨਜ਼ਰ ਉਸ ਕੈਮਰੇ ਤੇ ਜਾਂਦੀ ਹੈ ਤਾਂ ਮਹਿਲਾ ਟੀਚਰ ਗਾਰਡ ਨੂੰ ਬੁਲਾਉਂਦੀ ਹੈ ਤੇ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਇਹ ਹਿਡਨ ਕੈਮਰਾ ਲੱਗਿਆ ਹੋਇਆ ਸੀ ਔਰ ਤਕਰੀਬਨ ਵੀਹ ਦਿਨ ਤੋਂ ਇੱਥੇ ਕੈਮਰਾ ਲਗਵਾਇਆ ਹੋਇਆ ਸੀਗਾ ਔਰ ਵੀਹ ਦਿਨਾਂ ਤੋਂ ਲਗਾਤਾਰ ਡਾਇਰੈਕਟਰ ਜਿਹੜਾ ਹੈ ਸਕੂਲ ਦਾ ਉਹ ਵੀਡੀਓ ਦੇਖ ਰਿਹਾ ਸੀ। ਹੁਣ ਇਸ ਬਾਬਤ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਦੇ ਕੋਲ ਇਹ ਸਾਰਾ ਮਾਮਲਾ ਜਿਹੜਾ ਉਹ ਪਹੁੰਚ ਚੁੱਕਿਆ। ਪੁਲਿਸ ਦੇ ਨਾਲ ਵੀ ਗੱਲਬਾਤ ਕੀਤੀ, ਉਹ ਵੀ ਤੁਹਾਨੂੰ ਸੁਣਾਉਂਦੇ ਆ ਕਿ।